ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆ ਸਕਦੀ ਆ, ਆਪ ਜੀ ਦੀਆਂ ਬਹੁਤ ਸਾਰੀਆਂ ਟੈਨਸ਼ਨਾਂ ਨੂੰ ਦੂਰ ਕਰ ਸਕਦੀ ਆ, ਤੁਹਾਡੀਆਂ ਕਈ ਮੁਸ਼ਕਲਾਂ ਦੇ ਹੱਲ ਤੁਹਾਨੂੰ ਇਹ ਵੀਡੀਓ ਦੇ ਰਾਹੀਂ ਮਿਲ ਸਕਦੇ ਆ। ਸੋ ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਖਾਸ ਕਰਕੇ ਉਹ ਭੈਣ ਭਰਾ ਜੋ ਕਹਿ ਦਿੰਦੇ ਆ ਵੀ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ, ਭਜਨ ਬੰਦਗੀ ਨਹੀਂ ਕਰ ਪਾਉਂਦੇ ਅਤੇ ਪੂਰਾ ਦਿਨ ਸਾਡੇ ਮਨ ਦੇ ਉੱਤੇ ਇਹ ਟੈਨਸ਼ਨ ਬਣੀ ਰਹਿੰਦੀ ਆ ਕਿ ਅਸੀਂ ਕਿਉਂ ਨਹੀਂ ਉੱਠੇ, ਅਸੀਂ ਕਿਉਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਨਹੀਂ ਕੀਤਾ। ਕਹਿੰਦੇ ਸਾਰਾ ਹੀ ਦਿਨ ਸਾਡਾ ਮਨ ਬੜਾ ਹੀ ਉਦਾਸ ਪਰੇਸ਼ਾਨ ਰਹਿੰਦਾ ਹੈ। ਪਰ ਸੰਗਤ ਜੀ, ਜੇਕਰ ਮਨ ਉਦਾਸ ਰਹਿਣਾ ਸ਼ੁਰੂ ਹੋ ਗਿਆ ਹੈ, ਜੇਕਰ ਮਨ ਦੇ ਵਿੱਚ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਦੇ ਪ੍ਰਤੀ ਚਾਅ ਪੈਦਾ ਹੋ ਗਿਆ ਹੈ, ਜਦੋਂ ਨਹੀਂ ਯਾਦ ਕਰਦੇ ਤਾਂ ਇਹ ਘਾਟ ਮਹਿਸੂਸ ਹੋਣ ਲੱਗ ਪਈ ਆ, ਤਾਂ ਇਹ ਤਾਂ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੋ ਗਈ ਆ। ਮਾਲਕ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਮੇਰੇ ਅੰਦਰ ਇਹ ਅਹਿਸਾਸ ਤਾਂ ਹੋਇਆ ਕਿ ਮੇਰੇ ਲਈ ਅੰਮ੍ਰਿਤ ਵੇਲੇ ਉੱਠਣਾ ਕਿੰਨਾ ਜ਼ਰੂਰੀ ਆ, ਉੱਠ ਕੇ ਨਾਮ ਜਪਣਾ ਕਿੰਨਾ ਜ਼ਰੂਰੀ ਆ। ਸੋ ਇਹ ਪਰੇਸ਼ਾਨੀ ਵਾਲੀ ਗੱਲ ਨਹੀਂ ਆ, ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਆ, ਕਿਉਂਕਿ ਜਦੋਂ ਮਨ ਦੇ ਵਿੱਚ ਇਹ ਚਾਅ ਪੈਦਾ ਹੋ ਜਾਂਦਾ ਹੈ ਨਾ, ਬਸ ਇਹ ਚਾਅ ਤੋਂ ਬਾਅਦ ਹੀ ਸਭ ਕਿਰਪਾ ਹੁੰਦੀ ਆ। ਜਦੋਂ ਸਾਡੇ ਮਨ ਦੇ ਵਿੱਚੋਂ ਪਰਮਪਿਤਾ ਪਰਮਾਤਮਾ ਦੇ ਨਾਮ ਦੇ ਪ੍ਰਤੀ ਚਾਅ ਪੈਦਾ ਹੁੰਦਾ ਹੈ, ਤੜਫ ਪੈਦਾ ਹੁੰਦੀ ਆ, ਤਾਂ ਸਾਡੇ ਨਾਲੋਂ ਜ਼ਿਆਦਾ ਖਿੱਚ ਪਰਮਪਿਤਾ ਪਰਮਾਤਮਾ ਨੂੰ ਪੈਂਦੀ ਆ, ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਪੈਂਦੀ ਆ, ਉਹ ਸਾਡੇ ਲਈ ਆਪੇ ਹੀ ਸਮੇਂ ਬਣਾ ਦਿੰਦੇ ਆ। ਸੋ ਜੇਕਰ ਤੁਸੀਂ ਕਿਸੇ ਵੀ ਕਾਰਨ ਕਰਕੇ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਉੱਠ ਕੇ ਭਜਨ ਬੰਦਗੀ ਨਹੀਂ ਕਰ ਪਾਉਂਦੇ, ਤਾਂ ਸੰਗਤ ਜੀ ਪੂਰਾ ਦਿਨ ਪਿਆ ਏ, ਇਹ ਪੂਰਾ ਦਿਨ ਹੀ ਉਹ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਨ ਦਾ ਵੇਲਾ ਹੈ। ਪਰ ਕਿਸੇ ਵੀ ਵੇਲੇ ਉਹ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰ ਸਕਦੇ ਹੋ। ਮਨ ਦੇ ਵਿੱਚ ਇਹ ਕੋਈ ਵਹਿਮ ਨਹੀਂ ਲੈ ਕੇ ਆਉਣਾ ਕਿ ਜੇ ਮੈਂ ਸਵੇਰੇ ਨਹੀਂ ਜਪਿਆ ਤਾਂ ਹੁਣ ਜਪਣ ਦਾ ਕੋਈ ਫਾਇਦਾ ਨਹੀਂ ਨਾ। ਆਪਾਂ ਜਦੋਂ ਵੀ ਜਿਸ ਵੀ ਵੇਲੇ ਮਾਲਕ ਨੂੰ ਯਾਦ ਕਰਦੇ ਹਾਂ, ਉਹ ਸਤਿਗੁਰ ਸੱਚੇ ਪਾਤਸ਼ਾਹ ਉਸੇ ਵੇਲੇ ਹੀ ਹਾਜ਼ਰ ਹੁੰਦੇ ਆ। ਇਹ ਤਾਂ ਆਪਾਂ ਹੀ ਨੂੰ ਕਹਿ ਦਿੰਦੇ ਆ ਕਿ ਸਾਨੂੰ ਵਾਹਿਗੁਰੂ ਜੀ ਨੂੰ ਯਾਦ ਕਰਨ ਦੇ ਲਈ ਸਮਾਂ ਨਹੀਂ ਮਿਲਦਾ, ਸਾਡੇ ਕੰਮਾਂ ਕਾਰਾਂ ਦੇ ਰੁਝੇਵੇਂ ਆ, ਜਾਂ ਕਈ ਬਹਾਨੇ ਆਪਾਂ ਬਣਾਉਂਦੇ ਆ ਨਾਮ ਨਾ ਜਪਣ ਦੇ, ਉਹ ਮਾਲਕ ਨੂੰ ਨਾ ਯਾਦ ਕਰਨ ਦੇ। ਪਰ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਲਈ ਹਰ ਵੇਲੇ ਹਾਜ਼ਰ ਆ। ਆਪਾਂ ਜਿਸ ਵੇਲੇ ਮਰਜ਼ੀ ਉਹਨਾਂ ਨੂੰ ਯਾਦ ਕਰੀਏ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸੇ ਵੇਲੇ ਹੀ ਹਾਜ਼ਰ ਨਾਜ਼ਰ ਹੋ ਜਾਣਾ ਹੈ। ਸੋ ਦਿਨ ਦੇ ਵਿੱਚ ਤੁਸੀਂ ਕੋਈ ਇੱਕ ਵੇਲਾ ਹੀ ਸੈੱਟ ਕਰ ਲਓ, ਭਾਵੇਂ ਤੁਸੀਂ ਦੁਪਹਿਰ ਵੇਲੇ ਵਾਹਿਗੁਰੂ ਜੀ ਨੂੰ ਯਾਦ ਕਰ ਲਓ। ਹੁਣ ਕਈ ਭੈਣ ਭਰਾ ਨੇ ਉਹ ਕਹਿ ਦਿੰਦੇ ਆ ਵੀ ਅਸੀਂ ਆਪਣੇ ਕੰਮਾਂ ਧੰਦਿਆਂ ਤੋਂ ਬਹੁਤ ਲੇਟ ਵਿਹਲੇ ਹੁੰਦੇ ਆ, ਇਸ ਕਰਕੇ ਲੇਟ ਸੌਂਦੇ ਆ ਤੇ ਲੇਟ ਸੌਣ ਕਰਕੇ ਸਾਡੇ ਤੋਂ ਸਵੇਰੇ ਜਲਦੀ ਨਹੀਂ ਉੱਠਿਆ ਜਾਂਦਾ। ਜਾਂ ਕਈ ਭੈਣ ਭਰਾ ਆਪਣੇ ਸਰੀਰਕ ਕਾਰਨ ਦੱਸਦੇ ਆ, ਉਹ ਕਹਿੰਦੇ ਸਵੇਰੇ ਸਵੇਰ ਸਰੀਰ ਬਿਲਕੁਲ ਸਾਥ ਨਹੀਂ ਦਿੰਦਾ ਜਾਂ ਸਵੇਰੇ ਸਵੇਰ ਉੱਠ ਕੇ ਇਸ਼ਨਾਨ ਨਹੀਂ ਕੀਤਾ ਜਾਂਦਾ, ਅਸੀਂ ਇਸ ਕਰਕੇ ਮਾਲਕ ਦੀ ਭਜਨ ਬੰਦਗੀ ਨਹੀਂ ਕਰਦੇ, ਗੁਰਬਾਣੀ ਦਾ ਪਾਠ ਨਹੀਂ ਕਰਦੇ। ਤਾਂ ਸੰਗਤ ਜੀ, ਵੈਸੇ ਤਾਂ ਇਸ਼ਨਾਨ ਦਾ ਸੰਬੰਧ ਸਿਰਫ ਸਾਡੇ ਸਰੀਰ ਦੀ ਸਾਫ਼ ਸਫਾਈ ਦੇ ਨਾਲ ਆ ਅਤੇ ਇਸ਼ਨਾਨ ਕਰਨ ਦੇ ਨਾਲ ਸਾਡਾ ਆਲਸ ਸੁਸਤੀ ਦੂਰ ਹੁੰਦੀ ਆ, ਸਰੀਰ ਚੁਸਤੀ ਫੁਰਤੀ ਵਿੱਚ ਆ ਜਾਂਦਾ ਹੈ। ਬਾਕੀ ਭਜਨ ਬੰਦਗੀ ਦੇ ਨਾਲ ਇਸ਼ਨਾਨ ਦਾ ਕੋਈ ਸੰਬੰਧ ਨਹੀਂ ਆ। ਭਜਨ ਬੰਦਗੀ ਆਪਾਂ ਮਨ ਰਾਹੀਂ ਕਰਨੀ ਹੈ। ਤਾਂ ਜੇਕਰ ਸਿਰਫ ਇਸ਼ਨਾਨ ਕਰਨ ਦੇ ਦੁੱਖੋਂ ਤੁਸੀਂ ਪਾਠ ਨਹੀਂ ਕਰ ਪਾਉਂਦੇ ਤਾਂ ਤੁਸੀਂ ਪਾਠ ਕਰ ਲਿਆ ਕਰੋ। ਵਾਹਿਗੁਰੂ ਜੀ ਸਾਡਾ ਮਨ ਦੇਖਦੇ ਆ, ਸਾਡਾ ਸਰੀਰ ਨਹੀਂ ਦੇਖਦੇ। ਬਾਕੀ ਆਪਦੇ ਸਰੀਰ ਦੀ ਸਾਫ਼ ਸਫਾਈ ਰੱਖਣੀ ਬਹੁਤ ਜ਼ਰੂਰੀ ਆ। ਸੁੱਚਮਤਾ ਅਤੇ ਸਾਫ਼ ਸਫਾਈ ਦੋਵੇਂ ਜ਼ਰੂਰੀ ਆ। ਪਰ ਜੇਕਰ ਤੁਸੀਂ ਕਹਿੰਦੇ ਹੋ ਕਿ ਸਿਰਫ ਇਸ਼ਨਾਨ ਨਾ ਕਰ ਪਾਉਣ ਕਰਕੇ ਹੀ ਅਸੀਂ ਅੰਮ੍ਰਿਤ ਵੇਲਾ ਨਹੀਂ ਸੰਭਾਲਦੇ, ਤਾਂ ਭਾਈ ਅੰਮ੍ਰਿਤ ਵੇਲਾ ਸੰਭਾਲੋ। ਅੰਮ੍ਰਿਤ ਵੇਲਾ ਸੰਭਾਲਣਾ ਸਭ ਤੋਂ ਜ਼ਰੂਰੀ ਆ, ਕਿਉਂਕਿ ਅੰਮ੍ਰਿਤ ਵੇਲੇ ਦਾ ਜਪਿਆ ਹੋਇਆ ਬਹੁਤ ਫਲਦਾਇਕ ਆ। ਅੰਮ੍ਰਿਤ ਵੇਲੇ ਉੱਠ ਕੇ ਆਪਾਂ ਇੱਕ ਵਾਰ ਵਾਹਿਗੁਰੂ ਜੀ ਕਿਹਾ ਅਤੇ ਬਾਕੀ ਦਿਨ ਦੇ ਵਿੱਚ ਅਸੀਂ ਹਜ਼ਾਰ ਵਾਰ ਵਾਹਿਗੁਰੂ ਜੀ ਕਿਹਾ। ਮਹਾਂਪੁਰਖ ਜੀ ਕਹਿੰਦੇ ਇੱਕ ਬਰਾਬਰ ਆ। ਇਸ ਕਰਕੇ ਅੰਮ੍ਰਿਤ ਵੇਲੇ ਦਾ ਤਾਂ ਇੱਕ ਇੱਕ ਪਲ, ਇੱਕ ਇੱਕ ਛਿਨ ਸਾਡੇ ਲਈ ਬਹੁਤ ਕੀਮਤੀ ਆ। ਜੇ ਤੁਹਾਨੂੰ ਅੰਮ੍ਰਿਤ ਵੇਲੇ ਜਾਗ ਆ ਜਾਂਦੀ ਆ ਤਾਂ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ। ਮਾਲਕ ਦਾ ਸ਼ੁਕਰਾਨਾ ਕਰਕੇ ਆਪਣੇ ਬਿਸਤਰ ਤੇ ਬੈਠ ਕੇ ਵਾਹਿਗੁਰੂ ਜੀ ਨੂੰ ਯਾਦ ਕਰਨਾ ਸ਼ੁਰੂ ਕਰ ਦਿਆ ਕਰੋ। ਗੁਰੂ ਮੰਤਰ ਕਰ ਲਓ, ਮੂਲ ਮੰਤਰ ਜਾਪ ਕਰ ਲਓ। ਫਿਰ ਦਿਨ ਚੜ੍ਹੇ ਇਸ਼ਨਾਨ ਕਰਨ ਤੋਂ ਬਾਅਦ ਤੁਸੀਂ ਗੁਟਕਾ ਸਾਹਿਬ ਤੋਂ ਗੁਰਬਾਣੀ ਦਾ ਪਾਠ ਕਰ ਲਿਓ। ਜੇ ਅੰਮ੍ਰਿਤ ਵੇਲੇ ਦੇ ਵਿੱਚ ਤੁਸੀਂ ਮੂਲ ਮੰਤਰ ਜਾਪ, ਗੁਰ ਮੰਤਰ ਭਾਵ ਵਾਹਿਗੁਰੂ ਜੀ ਦਾ ਜਾਪ ਕਰ ਲਓ। ਤੇ ਜੇਕਰ ਕਿਸੇ ਵੀ ਕਾਰਨ ਕਰਕੇ ਤੁਹਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਅੰਮ੍ਰਿਤ ਵੇਲੇ ਪਾਠ ਤੁਸੀਂ ਨਹੀਂ ਕਰ ਪਾਉਂਦੇ, ਤਾਂ ਫਿਰ ਦਿਨ ਦੇ ਵਿੱਚ ਇੱਕ ਵੇਲਾ ਜ਼ਰੂਰ ਸੈੱਟ ਕਰ ਲਓ। ਉਸ ਵੇਲੇ ਬੈਠ ਕੇ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ, ਗੁਰਬਾਣੀ ਦਾ ਪਾਠ ਕਰਨਾ ਚਾਹੀਦਾ ਹੈ, ਕਿਉਂਕਿ ਮਾਲਕ ਨੇ ਕਿਸੇ ਵੀ ਵੇਲੇ ਦਾ ਜਪਿਆ ਹੋਇਆ ਪ੍ਰਵਾਨ ਕਰ ਲੈਣਾ ਹੈ। ਅਤੇ ਜਦੋਂ ਆਪਾਂ ਨੇਮ ਦੇ ਨਾਲ ਵਾਹਿਗੁਰੂ ਜੀ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ, ਭਾਵੇਂ ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਯਾਦ ਕਰੀਏ, ਭਾਵੇਂ ਦੁਪਹਿਰ ਵੇਲੇ ਗੁਰਬਾਣੀ ਦਾ ਪਾਠ ਕਰ ਲਈਏ, ਦੁਪਹਿਰ ਵੇਲੇ ਕੋਈ ਸ਼ਬਦ ਯਾਦ ਕਰ ਲਈਏ, ਤਾਂ ਸਾਡਾ ਇਹ ਦੁਪਹਿਰ ਵੇਲੇ ਜਪੇ ਦਾ ਫਲ ਸਾਨੂੰ ਅੰਮ੍ਰਿਤ ਵੇਲੇ 'ਚ ਮਿਲ ਜਾਣਾ ਹੈ। ਭਾਵ ਕਿ ਅਗਲੇ ਦਿਨ ਅੰਮ੍ਰਿਤ ਵੇਲੇ ਜਾਗ ਜ਼ਰੂਰ ਆਵੇਗੀ ਅਤੇ ਤੁਸੀਂ ਆਪਣੇ ਆਪ ਨੂੰ ਰੋਕ ਨਹੀਂ ਪਾਓਗੇ ਉੱਠ ਕੇ ਭਜਨ ਬੰਦਗੀ ਕਰਨ ਤੋਂ। ਤੁਸੀਂ ਇਹ ਚੀਜ਼ ਅਜਮਾ ਕੇ ਦੇਖ ਲਓ। ਅੱਜ ਤੋਂ ਹੀ ਤੁਸੀਂ ਦੁਪਹਿਰ ਵੇਲੇ ਦਾ ਨੇਮ ਬਣਾਓ। ਦੁਪਹਿਰ ਵੇਲੇ ਵਾਹਿਗੁਰੂ ਜੀ ਦਾ ਜਾਪ ਕਰ ਲਿਆ ਕਰੋ, ਮੂਲ ਮੰਤਰ ਜੀ ਦਾ ਜਾਪ ਕਰ ਲਿਆ ਕਰੋ। ਜੇ ਗੁਰਬਾਣੀ ਦਾ ਪਾਠ ਕਰਨਾ ਚਾਹੁੰਦੇ ਹੋ ਤਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ, ਚੌਪਈ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ, ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ, ਆਨੰਦ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ। ਮਤਲਬ ਕਿਸੇ ਵੀ ਬਾਣੀ ਦਾ ਪਾਠ ਕਰਕੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਦਿਆ ਕਰੋ ਕਿ ਸਤਿਗੁਰੂ ਸੱਚੇ ਪਾਤਸ਼ਾਹ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਿਤ ਨੇਮ ਬਖਸ਼ੋ। ਕਿਉਂਕਿ ਸੰਗਤ ਜੀ ਅੰਮ੍ਰਿਤ ਵੇਲੇ ਦਾ ਜਿਹੜਾ ਵੇਲਾ ਹੈ ਨਾ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਮਹਾਂਪੁਰਖ ਜੀ ਕਹਿੰਦੇ ਕਿ ਬਹੁਤ ਵੱਡੇ ਭਾਗਾਂ ਦੇ ਨਾਲ ਮਿਲਦੀ ਆ। ਬੜੇ ਕਰਮਾਂ ਭਾਗਾਂ ਵਾਲੇ ਹੁੰਦੇ ਨੇ ਉਹ ਜੋ ਅੰਮ੍ਰਿਤ ਵੇਲੇ ਉੱਠ ਕੇ ਮਾਲਕ ਨੂੰ ਯਾਦ ਕਰਦੇ ਆ, ਨਹੀਂ ਤਾਂ ਕੋਈ ਨਾ ਕੋਈ ਕਾਰਨ ਬਣ ਜਾਂਦਾ ਹੈ, ਬੰਦਾ ਅੰਮ੍ਰਿਤ ਵੇਲਾ ਨਹੀਂ ਸੰਭਾਲ ਪਾਉਂਦਾ। ਸੋ ਜੇ ਅੰਮ੍ਰਿਤ ਵੇਲੇ ਉੱਠ ਜਾਂਦੇ ਹੋ, ਜਾਗ ਆ ਜਾਂਦੀ ਆ, ਤਾਂ ਇੱਕ ਪਲ ਇੱਕ ਛਿਨ ਵੀ ਨਹੀਂ ਗਵਾਉਣਾ ਅੰਮ੍ਰਿਤ ਵੇਲੇ ਦਾ। ਕਿਸੇ ਵੀ ਤਰੀਕੇ ਦੇ ਨਾਲ ਮਾਲਕ ਨੂੰ ਯਾਦ ਕਰ ਲਿਆ ਕਰੋ, ਭਾਵੇਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰ ਲਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਉਹ ਵੀ ਪ੍ਰਮਾਣ ਆ। ਬਸ ਕੁਝ ਸਮਾਂ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਲਈ ਕੱਢਣਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਲਈ ਕੱਢਣਾ ਹੈ। ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ ਹੈ। ਆਪਾਂ ਸਵੇਰ ਦਾ ਵੇਲਾ ਨਿਰੰਕਾਰ ਦੇ ਲੇਖੇ ਲਾਉਣਾ ਹੈ। ਸੋ ਜੇ ਤਾਂ ਅੰਮ੍ਰਿਤ ਵੇਲੇ ਉੱਠਦੇ ਹੋ, ਬੜੇ ਵੱਡੇ ਭਾਗਾਂ ਵਾਲੇ ਹੋ, ਮਾਲਕ ਦਾ ਸ਼ੁਕਰ ਸ਼ੁਕਰ ਕਰਿਆ ਕਰੋ। ਅਤੇ ਜੇਕਰ ਨਹੀਂ ਉੱਠਿਆ ਜਾਂਦਾ ਤਾਂ ਫਿਰ ਸਿਰਫ ਇੰਨਾ ਕਹਿ ਦੇਣ ਦੇ ਨਾਲ ਨਹੀਂ ਸਰਨਾ ਵੀ ਮੈਂ ਉੱਠਣਾ ਚਾਹੁੰਦਾ ਹਾਂ ਪਰ ਮੈਂ ਉੱਠ ਨਹੀਂ ਪਾਉਂਦਾ, ਨਾ ਉੱਠਣ ਕਰਕੇ ਮੇਰੇ ਮਨ ਤੇ ਟੈਨਸ਼ਨ ਰਹਿੰਦੀ ਆ, ਪਛਤਾਵਾ ਰਹਿੰਦਾ ਹੈ। ਨਾ, ਜੇ ਸੱਚਮੁੱਚ ਪਛਤਾਵਾ ਹੈ ਤਾਂ ਫਿਰ ਦਿਨ ਦੇ ਵਿੱਚ ਕੋਈ ਵੇਲਾ ਸੈੱਟ ਕਰੋ, ਉਸ ਵੇਲੇ ਬੈਠ ਕੇ ਮਾਲਕ ਨੂੰ ਯਾਦ ਕਰੋ ਤੇ ਮਾਲਕ ਦੇ ਅੱਗੇ ਫਰਿਆਦ ਕਰੋ ਕਿ ਵਾਹਿਗੁਰੂ ਜੀ ਅੰਮ੍ਰਿਤ ਵੇਲਾ ਬਖਸ਼ੋ। ਫਿਰ ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ। ਭਾਵੇਂ ਕੰਮਾਂ ਕਾਰਾਂ ਕਰਕੇ ਜਿੰਨਾ ਮਰਜ਼ੀ ਲੇਟ ਸੌਂ ਲਓ, ਵਾਹਿਗੁਰੂ ਜੀ ਨੇ ਆਪੇ ਉਠਾ ਲੈਣਾ ਏ। ਉਹਨਾਂ ਨੂੰ ਜਗਾਉਣਾ ਆਉਂਦਾ ਏ, ਉਹਨਾਂ ਨੂੰ ਉਠਾਉਣਾ ਆਉਂਦਾ ਏ। ਬਸ ਆਪਣੇ ਵੱਲੋਂ ਇੱਕ ਅਰਜ਼ੀ ਲਾ ਦਿਆ ਕਰੀਏ। ਰਾਤ ਨੂੰ ਸੌਣ ਤੋਂ ਪਹਿਲਾਂ ਅਰਜ਼ੀ ਜ਼ਰੂਰ ਲਾਇਆ ਕਰੋ ਕਿ ਵਾਹਿਗੁਰੂ ਜੀ ਅੰਮ੍ਰਿਤ ਵੇਲੇ ਉਠਾ ਲੈਣਾ। ਸਤਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਆ। ਰਾਤ ਨੂੰ ਨਾ ਸੌਣ ਤੋਂ ਪਹਿਲਾਂ ਪੰਜ ਦਸ ਮਿੰਟ ਵੀ ਆਪਾਂ ਵਾਹਿਗੁਰੂ ਜੀ ਨੂੰ ਯਾਦ ਕਰ ਲਈਏ, ਤਾਂ ਵੀ ਅੰਮ੍ਰਿਤ ਵੇਲੇ ਜਾਗ ਆ ਜਾਂਦੀ ਹੈ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਅੰਮ੍ਰਿਤ ਵੇਲੇ ਉੱਠਣ ਦੀਆਂ ਕੋਸ਼ਿਸ਼ਾਂ ਕਰਦੇ ਰਹਿਣਾ ਹੈ, ਕਿਉਂਕਿ ਸਾਡੇ ਲਈ ਅੰਮ੍ਰਿਤ ਵੇਲੇ ਦਾ ਨੇਮ ਜ਼ਰੂਰੀ ਆ। ਸਾਡੇ ਲਈ ਉਹ ਪਰਮ ਪਿਤਾ ਪਰਮਾਤਮਾ ਦੀ ਭਜਨ ਬੰਦਗੀ ਕਰਨੀ ਜ਼ਰੂਰੀ ਆ, ਨਾਮ ਜਪਣਾ ਜ਼ਰੂਰੀ ਆ, ਕਿਉਂਕਿ ਅੰਤ ਵੇਲੇ ਤੇ ਉਹ ਨਾਮ ਨੇ ਹੀ ਸਹਾਈ ਹੋਣਾ ਹੈ। ਆਪਾਂ ਦੁਨਿਆਵੀ ਕੰਮ ਧੰਦੇ ਜਿੰਨੇ ਮਰਜ਼ੀ ਕਰ ਲਈਏ, ਜਿੰਨੀ ਮਰਜ਼ੀ ਧਨ ਦੌਲਤ ਕਮਾ ਲਈਏ, ਕਿਸੇ ਨੇ ਵੀ ਅਖੀਰ ਵੇਲੇ ਤੇ ਸਾਡੇ ਕੰਮ ਨਹੀਂ ਆਉਣਾ। ਕੰਮ ਆਉਣਾ ਹੈ ਜਪੇ ਹੋਏ ਨਾਮ ਨੇ, ਕੀਤੇ ਹੋਏ ਚੰਗੇ ਕਰਮਾਂ ਨੇ। ਸੋ ਦੁਨੀਆਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਆਪਣੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਹੈ, ਜ਼ਿੰਮੇਵਾਰੀਆਂ ਤੋਂ ਵੀ ਮੂੰਹ ਨਹੀਂ ਮੋੜਨਾ, ਸਾਰੇ ਕੰਮ ਧੰਦੇ ਕਰਨੇ ਆ, ਪਰ ਸਭ ਤੋਂ ਪਹਿਲਾਂ ਨਾਮ ਹੋਵੇ। ਸਵੇਰੇ ਉੱਠਦਿਆਂ ਸਾਰ ਪਹਿਲਾਂ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ ਹੈ ਅਤੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਵੀ ਮਹਾਰਾਜ ਸੱਚਿਆ ਪਾਤਸ਼ਾਹ ਮੇਰੇ ਅੰਗ ਸੰਗ ਰਹਿਣਾ, ਮੇਰੇ ਇਹਨਾਂ ਹੱਥਾਂ ਕੋਲੋਂ, ਮੇਰੇ ਇਹ ਰਸਨਾ ਕੋਲੋਂ, ਮੇਰੇ ਇਹ ਮਨ ਕੋਲੋਂ ਕਦੇ ਕਿਸੇ ਦਾ ਕੁਝ ਮਾੜਾ ਨਾ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਮੇਰੇ ਹਰ ਕੰਮ 'ਚ ਤੁਸੀਂ ਵਰਤਣਾ। ਸਵੇਰੇ ਉੱਠਦਿਆਂ ਸਾਰ ਹੀ ਆਪਣੇ ਪਰਮ ਪਿਤਾ ਪਰਮਾਤਮਾ ਨੂੰ ਆਪਣੇ ਨਾਲ ਲੈ ਲੈਣਾ ਹੈ ਕਿ ਮਹਾਰਾਜ ਜੀ ਹਰ ਥਾਂ ਤੇ ਮੇਰੇ ਅੰਗ ਸੰਗ ਹੋ ਕੇ ਸਹਾਈ ਹੋਗਾ। ਤੇ ਜਿਨ੍ਹਾਂ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉਹ ਦੁਪਹਿਰ ਵੇਲੇ ਜ਼ਰੂਰ ਜਪੋ। ਤੇ ਜਿਹੜੇ ਭੈਣ ਭਰਾ ਦੁਪਹਿਰ ਵੇਲੇ ਵਿਹਲੇ ਹੁੰਦੇ ਆ, ਜਿਨ੍ਹਾਂ ਨੂੰ ਦੁਪਹਿਰੇ ਤੋਂ ਦੋ ਤਿੰਨ ਘੰਟੇ ਮਿਲ ਜਾਂਦੇ ਆ ਆਰਾਮ ਕਰਨ ਨੂੰ, ਤਾਂ ਸੰਗਤ ਜੀ ਆਰਾਮ ਤਾਂ ਆਪਾਂ ਇੱਕ ਘੰਟਾ ਵੀ ਕਰ ਲਈਏ ਬਥੇਰਾ ਹੈ, ਬਾਕੀ ਬਚਿਆ ਸਮਾਂ ਗੁਰੂ ਲੇਖੇ ਲਾਉਣਾ ਚਾਹੀਦਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਸਾਨੂੰ ਸਵਾਸ ਸਵਾਸ ਭਜਨ ਬੰਦਗੀ ਕਰਨ ਨੂੰ ਕਿਹਾ ਹੈ, ਹਰ ਸਾਹ ਲੇਖੇ ਲਾਉਣ ਨੂੰ ਕਿਹਾ ਹੈ। ਪਰ ਕਹਿੰਦੇ ਕੁਝ ਸੰਗਤਾਂ ਨੇ ਮੇਰੇ ਪੰਜਵੇਂ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ ਸੱਚਾ ਪਾਤਸ਼ਾਹ, ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਵੀ ਸਵਾਸ ਸਵਾਸ ਭਜਨ ਬੰਦਗੀ ਕਰੋ ਤਾਂ ਤੁਹਾਡਾ ਭਲਾ ਹੋਣਾ ਹੈ। ਪਰ ਸਤਿਗੁਰੂ ਸੱਚੇ ਪਾਤਸ਼ਾਹ, ਅਸੀਂ ਤਾਂ ਗ੍ਰਸਤੀ ਬੰਦੇ ਆ, ਕੰਮਾਂ ਕਾਰਾਂ ਵਾਲੇ ਆ, ਕੰਮ ਕਾਰ ਕਰਦਿਆਂ ਹੋਇਆਂ ਮਨ ਇੱਧਰ ਉੱਧਰ ਚਲਿਆ ਜਾਂਦਾ ਹੈ। ਅਜੇ ਤੱਕ ਸਾਡਾ ਸਵਾਸ ਸਵਾਸ ਭਜਨ ਬੰਦਗੀ ਕਰਨ ਦਾ ਅਭਿਆਸ ਨਹੀਂ ਬਣਿਆ, ਤਾਂ ਫਿਰ ਸਾਡਾ ਭਲਾ ਕਿਵੇਂ ਹੋਵੇਗਾ? ਤੇ ਕਹਿੰਦੇ ਉਸ ਵਕਤ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਰਚਨਾ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਜੋ ਮਨੁੱਖ ਦਿਨ ਦੇ ਵਿੱਚ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਕਰ ਲੈਣਗੇ, ਉਹਨਾਂ ਦੇ ਚੌਵੀ ਘੰਟੇ ਦੇ ਸਵਾਸ ਲੇਖੇ ਲੱਗ ਜਾਣਗੇ। ਸੋ ਕਿੰਨੀ ਸੌਖੀ ਜੁਗਤੀ ਆ। ਘਰ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਚਾਹੀਦਾ ਹੈ। ਜੇ ਅੰਮ੍ਰਿਤ ਵੇਲੇ ਸਮਾਂ ਨਹੀਂ ਮਿਲਿਆ ਤਾਂ ਦੁਪਹਿਰ ਵੇਲੇ ਕਰ ਲਓ, ਜੇ ਦੁਪਹਿਰ ਵੇਲੇ ਵੀ ਸਮਾਂ ਨਹੀਂ ਕੱਢ ਪਾਏ ਤਾਂ ਰਾਤ ਵੇਲੇ ਕਰ ਲਓ। ਮਤਲਬ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਾਂ ਗੁਰਬਾਣੀ ਦੇ ਨਾਲ, ਗੁਰੂ ਚਰਨਾਂ ਦੇ ਨਾਲ ਜੁੜੇ ਰਹਿਣਾ ਹੈ। ਜਿੰਨਾ ਜਪਾਂਗੇ ਉਨਾ ਹੀ ਸਾਡਾ ਭਲਾ ਹੈ। ਜਿਸ ਵੇਲੇ ਘੜੀ ਦੇ ਵਿੱਚ ਅਸੀਂ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦੇ ਹਾਂ, ਉਹ ਵੇਲਾ ਘੜੀ ਹੀ ਸਾਡੇ ਲਈ ਸੁਹਾਵਣਾ ਹੈ ਤੇ ਉਹ ਘੜੀ ਸਾਡੀ ਕੀਮਤ ਵਧਾ ਦਿੰਦੀ ਹੈ। ਸੋ ਜਪ ਜਪ ਕੇ ਆਪਣਾ ਪਰਮ ਪਿਤਾ ਪਰਮਾਤਮਾ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰ।